ਵੈਸੇ ਮੈਂ ਇਹ ਸੁਸਾਇਟੀ 'ਚ ਇਹ ਚੀਜ਼ ਦੇਖੀ ਆ, ਜੋਕਸ ਪਾਰਟ, ਵੀ ਜੇ ਤਾਂ ਮੁੰਡਾ ਚੀਟ ਕਰਦਾ ਉਹ ਬਹੁਤ ਮਤਲਬ ਵੱਡਾ ਉਹ ਬਣ ਜਾਂਦਾ ਨਾ ਵੀ।
ਨਹੀਂ, ਤੁਸੀਂ ਗਲਤ ਦੇਖੀ ਆ।
ਹਾਂ,
ਮੁੰਡਿਆਂ ਮੁੰਡੇ ਜਿਹੜੇ ਆ ਉਹ ਸਗੋਂ ਘੱਟ ਉਹ ਹੁੰਦੇ ਨੇ, ਕੁੜੀਆਂ ਵਿਚਾਰੀਆਂ ਮੈਨੂੰ ਲੱਗਦਾ ਉਹਨਾਂ ਤੇ ਵੱਧ ਹੋ ਜਾਂਦਾ।
ਮਤਲਬ ਤਾਂ ਤੁਹਾਡੇ ਹਿਸਾਬ ਦੇ ਨਾਲ ਵੀ ਕੁੜੀਆਂ ਮੁੰਡੇ ਜ਼ਿਆਦਾ ਚੀਟ ਕਰਦੇ, ਕੁੜੀਆਂ ਘੱਟ ਕਰਦੀਆਂ।
ਮੈਨੂੰ ਲੱਗਦਾ ਮਤਲਬ ਇਹ ਦੋਨੋਂ ਸੇਮ ਲੀਹ ਤੇ ਨੇ ਅੱਜ ਦੇ ਟਾਈਮ 'ਚ, ਜਿੰਨਾ ਕੁ ਅਸੀਂ ਆਪਣੀ ਸਰਾਊਂਡਿੰਗ 'ਚ ਦੇਖਦੇ ਹਾਂ ਤਾਂ ਮਤਲਬ ਸੇਮ ਲੀਹ ਤੇ ਹੀ ਚੱਲ ਰਹੇ ਨੇ ਮੁੰਡਾ ਕੁੜੀ। ਆਪਾਂ ਕਿਸੇ ਨੂੰ ਜਿੱਦਾਂ ਕਹਿੰਦੇ ਸੀ ਨਾ ਕਿ ਕੋਈ ਕਿਸੇ ਤੋਂ ਘੱਟ ਨਹੀਂ ਹੈਗਾ, ਤਾਂ ਉਹ ਤੁਸੀਂ ਇਹਨਾਂ ਚੀਜ਼ਾਂ 'ਚ ਵੀ ਕਹਿ ਸਕਦੇ ਆ ਵੀ ਕੋਈ ਕਿਸੇ ਤੋਂ ਘੱਟ ਨਹੀਂ ਹੈਗਾ,
ਹੂੰ ਹੂੰ ਵੀ ਕੋਈ ਹਾਂ, ਇਹ ਤਾਂ ਇਹ ਤਾਂ ਗੱਲ ਹੈਗੀ ਆ ਵੀ ਇਹ ਕੋਈ ਕਿਸੇ ਤੋਂ ਘੱਟ ਨਹੀਂ ਹੈਗਾ। ਇਸ ਗੱਲ ਦੇ ਨਾਲ ਤਾਂ ਮੈਂ ਸਹਿਮਤ ਵੀ।
ਘੱਟ ਨਹੀਂ ਹੈਗਾ। ਬਿਲਕੁਲ।
ਵੈਸੇ ਤਾਂ ਤਾਂ ਅਕੋਰਡਿੰਗ ਟੂ you ਗੱਲ ਚੱਲ ਫਿਲਮ ਤੇ ਵੀ ਆ ਜਾਊਗੀ, ਇੱਥੋਂ ਚੱਲ ਪਈ ਆਪਾਂ ਇੱਦਾਂ ਥੋੜ੍ਹਾ ਜਿਹਾ ਰੱਖ ਦਿੰਦੇ ਹਾਂ। Relationship ਸ਼ਾਰਟ ਟਰਮ ਰਹਿ ਗਈਆਂ ਅੱਜ ਦੇ ਟਾਈਮ 'ਚ।
ਮੈਨੂੰ ਲੱਗਦਾ relationship ਰਹਿਣੀਆਂ ਹੀ ਨਹੀਂ, ਸ਼ਾਰਟ ਟਰਮ ਛੱਡੋ, ਮੈਨੂੰ ਲੱਗਦਾ ਰਹਿਣੀਆਂ ਹੀ ਨਹੀਂ। ਜਿੱਦਾਂ ਦੇ ਹਾਲਾਤ ਹੋਏ ਪਏ ਨੇ ਨਾ ਕਿ ਮਤਲਬ ਕਿਸੇ ਨੂੰ ਕਿਸੇ ਦੇ ਜਾਣ ਦਾ ਫਰਕ ਨਹੀਂ ਪੈਂਦਾ, ਕਿਸੇ ਨੂੰ ਗਵਾਉਣ ਦਾ ਫਰਕ ਨਹੀਂ ਪੈਂਦਾ, ਹਨਾ?
ਹੂੰ
ਉਦਾਂ ਹੀ ਝੂਠ ਇੰਨੇ ਵੱਧ ਚੁੱਕੇ ਨੇ ਤੇ ਮੈਨੂੰ ਨਹੀਂ ਲੱਗਦਾ ਕਿ ਰਿਸ਼ਤੇ ਬਚਣੇ ਵੀ ਨੇ ਅੱਗੇ, ਜਿਸ ਜਿੱਦਾਂ ਦੇ ਹਾਲਾਤ ਚੱਲੀ ਜਾਂਦੇ ਨੇ ਕਿਤੇ ਗਿਣਤੀ ਦੇ।
ਕੀ ਕੀ ਰੀਜ਼ਨ ਲੱਗਦਾ ਵੀ ਕਿੱਥੋਂ ਕੀ ਚੀਜ਼ ਇਹ ਕਿੰਨੇ ਕੁ ਸੰਨ ਤੋਂ ਸ਼ੁਰੂ ਹੋਊਗੀ ਹੋਈ ਹੋਊਗੀ ਅਕੋਰਡਿੰਗ ਟੂ you? ਮੈਂ ਆਪਣਾ ਪੁਆਇੰਟ ਆਫ View ਵੀ ਦੱਸੂਗਾ, ਪਹਿਲਾਂ ਮੈਂ ਤੁਹਾਡਾ ਜਾਣਨਾ ਚਾਹੂੰਗਾ।
ਮੈਨੂੰ ਮੈਨੂੰ ਲੱਗਦਾ ਕਿ ਦੋ ਹਜ਼ਾਰ ਅਠਾਰਾਂ ਉੱਨੀ ਤੱਕ ਚੀਜ਼ਾਂ ਠੀਕ ਸੀਗੀਆਂ।
ਹੂੰ
ਉਸ ਤੋਂ ਬਾਅਦ ਮੈਨੂੰ ਲੱਗਦਾ ਜਿੱਦਾਂ ਜਿੱਦਾਂ ਸੋਸ਼ਲ ਮੀਡੀਆ ਬਹੁਤ ਵਧਿਆ ਨਾ, ਅਵੇਲੇਬਿਲਿਟੀ ਇੰਨੀ ਵੱਧ ਚੁੱਕੀ ਹੈ ਕਿ ਹਰ ਬੰਦਾ ਕਹਿੰਦਾ ਕਿ ਤੂੰ ਨਹੀਂ ਤਾਂ ਸਹੀ, ਆ ਨਹੀਂ ਤੇ ਆ ਸਹੀ। ਸੋ ਅਵੇਲੇਬਿਲਿਟੀ, ਸੋਸ਼ਲ ਮੀਡੀਆ, ਇਹਨਾਂ ਚੀਜ਼ਾਂ ਨੇ ਮੈਨੂੰ ਲੱਗਦਾ ਥੋੜੀਆਂ ਜ਼ਿਆਦਾ ਚੀਜ਼ਾਂ ਖਰਾਬ ਕਰਤੀਆਂ ਆਪਾਂ ਨੂੰ। ਕਦਰਾਂ ਜਿਹੜੀਆਂ ਉਹ ਘਟ ਗਈਆਂ ਨੇ, ਮਤਲਬ ਆਪਸ਼ਨਸ ਬਹੁਤ ਹੋ ਗਈਆਂ।
ਆਪਸ਼ਨਸ ਬਹੁਤ ਹੋ ਗਈਆਂ।
ਮਤਲਬ ਮੈਨੂੰ ਇਦਾਂ ਲੱਗਦਾ ਕਿ ਜੇ ਕੋਈ ਬੰਦਾ ਕਿਸੇ ਨੂੰ ਛੱਡ ਵੀ ਰਿਹਾ ਆ, ਉਹਨੂੰ ਨਹੀਂ ਫਰਕ ਪੈ ਰਿਹਾ, ਕਿਉਂਕਿ ਅਗਲੇ ਨੂੰ ਇਦਾਂ ਲੱਗ ਰਿਹਾ ਕਿ ਚੱਲ ਕੋਈ ਹੋਰ ਹੈਗਾ, ਉਹਦੇ ਨਾਲ ਗੱਲ ਕਰ ਲੈਂਦੇ ਆ।
ਹਾਂ ਹੂੰ ਹੂੰ
ਸਨੈਪਚੈਟ ਆ, ਇੰਸਟਾਗ੍ਰਾਮ, ਫੇਸਬੁੱਕ ਨੇ ਬੇੜਾ ਗਰਕ ਕਰਤਾ।
ਤੁਸੀਂ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਆ ਮੈਨੂੰ ਲੱਗਦਾ।
ਮੈਂ ਐਕਟਿਵ ਹੈਗੀ ਆ, ਪਰ ਐਸ ਵਿੱਚ ਨਹੀਂ ਨਹੀਂ ਮੈਂ ਐਕਟਿਵ ਹੈਗੀ ਆ, ਪਰ ਮੈਨੂੰ ਹੁਣ ਸੋਸ਼ਲ ਮੀਡੀਆ ਟੌਕਸਿਕ ਜ਼ਿਆਦਾ ਲੱਗਦਾ।
ਮੈंने ਇਹ ਨਹੀਂ ਪੁੱਛ ਰਿਹਾ ਵੀ ਤੁਹਾਨੂੰ ਉਸ ਚੀਜ਼ ਲਈ ਮਤਲਬ ਤਾਂ ਐਕਟਿਵ।
ਮਤਲਬ ਪਹਿਲਾਂ ਜ਼ਿਆਦਾ ਸੀ ਮੈਂ, ਅੱਜ ਤੋਂ ਦੋ ਸਾਲ ਪਹਿਲਾਂ, ਤੇ ਉਹ ਮੈਨੂੰ ਹੁਣ ਥੋੜਾ ਜਿਹਾ ਟੌਕਸਿਕ ਲੱਗਣ ਲੱਗ ਗਿਆ ਮਤਲਬ।
ਮੈਨੂੰ ਇਦਾਂ ਲੱਗਦਾ ਵੀ ਹਰ ਇਨਸਾਨ ਦੀ ਲਾਈਫ 'ਚ ਇਹ ਸਟੇਜ ਆ ਜਾਂਦੀ ਹੈ ਜਦੋਂ ਇਹ ਸਮਝ ਜਾਂਦਾ ਵੀ ਯਾਰ ਕੁਛ ਨਹੀਂ ਰੱਖਿਆ ਇੰਸਟਾਗ੍ਰਾਮ। ਹਾਂ, ਜਿਹਦੇ ਕੰਮ ਆ, ਜਿੱਦਾਂ ਐਕਟਰਸ ਦੀ ਤਾਂ, ਜਿੱਦਾਂ ਦਿਲਜੀਤ ਦੋਸਾਂਝ ਕਹਿੰਦੇ ਹੁੰਦੇ ਵੀ ਜੇ ਮੈਂ ਇਸ ਫੀਲਡ 'ਚ ਨਾ ਹੋਵਾਂ ਮੈਂ ਤਾਂ ਅਕਾਊਂਟ ਵੀ ਡਿਲੀਟ ਕਰਦਾ, ਮੈਂ ਕਿਸੇ ਨੂੰ ਕਿਉਂ ਦੱਸਾਂ ਵੀ ਮੈਂ ਕੀ ਪਾਇਆ, ਮੈਂ ਕੀ ਖਾਣਾ।
ਟਰੂ, ਬਿਲਕੁਲ ਸੱਚ ਹੈ ਤੁਹਾਡੀ ਗੱਲ। ਪਹਿਲਾਂ ਵਿੱਚ ਜੇ ਮੇਰੇ ਦਿਮਾਗ 'ਚ ਵੀ ਇਦਾਂ ਆਉਣ ਲੱਗ ਗਿਆ ਸੀ, ਮੈਂ ਉਹ ਰੀਲਾਂ ਵਾਲੀਆਂ ਰੇਸਾਂ ਦੇ ਵਿੱਚ ਪੈ ਗਈ ਸੀਗੀ ਕਿ ਫੋਲੋਇੰਗ ਬਹੁਤ ਜ਼ਰੂਰੀ ਆ, ਤੇ ਉਸ ਤੋਂ ਬਾਅਦ ਹੁਣ ਮੈਂ ਬਹੁਤ ਇਦਾਂ ਦੇ ਆਰਟਿਸਟ ਦੇਖੇ ਜਿਨ੍ਹਾਂ ਦੇ ਚਾਰ ਚਾਰ ਪੰਜ ਪੰਜ ਮਿਲੀਅਨ ਹੋਣਗੇ, ਪਰ ਉਹਨਾਂ ਕੋਲੇ ਕੰਮ ਨਹੀਂ ਹੈਗਾ।
ਹੂੰ ਹਾਂ ਬਿਲਕੁਲ।
ਸੋ ਮੈਨੂੰ ਇਦਾਂ ਲੱਗਦਾ ਕਿ ਐਟ the and ਤੁਹਾਡਾ ਜਿਹੜਾ ਚੰਗਾ ਕੰਮ ਆ, ਤੁਹਾਡੀ ਕਲਾ ਦਿਖਣੀ ਆ, ਉਹ ਰੀਲਾਂ ਇੰਸਟਾਗ੍ਰਾਮ ਨੇ ਨਹੀਂ ਤੁਹਾਨੂੰ ਚਲਾਉਣਾ, ਤੁਹਾਡੇ ਕੰਮ ਨੇ ਤੁਹਾਨੂੰ ਚਲਾਉਣਾ।
ਹੂੰ
ਸੋ ਕੰਮ ਤੇ ਫੋਕਸ ਕੀਤਾ ਜਾਵੇ।
ਲੈ ਆਪਣੇ ਕੋਲ ਰਣਬੀਰ ਕਪੂਰ ਬਹੁਤ ਵੱਡੀ ਐਗਜ਼ਾਮਪਲ ਆ ਜੀ,
ਬਹੁਤ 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 ਜ਼ਿਆਦਾ ਵੱਡੀ।
ਬਹੁਤ। ਜੇ ਆਪਾਂ ਸੁਪਰ ਪ੍ਰਾਇੋਰਟੀ ਦੀ ਗੱਲ ਕਰੀਏ ਤਾਂ ਇਹ ਸਭ ਤੋਂ ਵੱਡੀ ਐਗਜ਼ਾਮਪਲ ਆ ਮੈਨੂੰ ਲੱਗਦਾ।
ਜੇ ਆਪਣੀ ਪੰਜਾਬੀ ਇੰਡਸਟਰੀ ਦੀ ਵੀ ਆਪਾਂ ਗੱਲ ਕਰੀਏ ਤਾਂ ਮੈਨੂੰ ਮੈਂ ਪਹਿਲਾਂ ਵੀ ਦੱਸ ਕੇ ਹਟੀ ਹਾਂ ਇੱਕ ਇੰਟਰਵਿਊ 'ਚ ਕਿ ਅਮਰਿੰਦਰ ਗਿੱਲ ਸਰ ਹੁਣਾਂ ਨੂੰ ਮੈਂ ਦੇਖਦੀ ਰਹੀ ਹਾਂ, ਬਹੁਤ ਘੱਟ ਯੂਜ਼ ਕਰਦੇ ਨੇ ਉਹ।
ਜੀ ਜੀ
ਈਵਨ ਹਰੀਸ਼ ਵਰਮਾ ਸਰ ਨਾਲ ਮੈਂ ਕੰਮ ਕੀਤਾ ਜਿੱਦਾਂ, ਉਹ ਸਾਡਾ ਚਲੋ ਪ੍ਰੋਜੈਕਟ ਆਇਆ ਨਹੀਂ। ਅਮ, ਉਹਨਾਂ ਨੇ, ਹਰੀਸ਼ ਵਰਮਾ ਸਰ ਨੂੰ ਮੈਂ ਦੱਸਦੀ ਸੀ ਕਿ ਸਨੈਪਚੈਟ ਨਹੀਂ ਚਲਾਉਂਦੇ ਤੁਸੀਂ, ਤੁਸੀਂ ਇੰਸਟਾਗ੍ਰਾਮ ਨਹੀਂ ਚਲਾਉਂਦੇ, ਤਾਂ ਬਹੁਤ ਘੱਟ ਅਪਡੇਟਡ ਸੀਗੇ ਉਹ ਵੀ।
ਹੂੰ।
ਤਾਂ ਉਹ ਮੈਨੂੰ ਲੱਗਦਾ ਕਿ ਉਹ ਦੇਖੋ ਛਾਏ ਪਏ ਨੇ ਉਹ, ਉਹਨਾਂ ਦਾ ਕੰਮ ਛਾਇਆ ਪਿਆ ਹੈ ਨਾ, ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਲੋੜ ਹੀ ਨਹੀਂ ਹੈ।
ਹਾਂ ਬਿਲਕੁਲ ਜੀ।